ਸਿਨੇਮਾ ਦੇ ਅਭਿਨੇਤਾ ਪ੍ਰਕਾਸ਼ ਰਾਜ ਤੇ ਇੱਕ ਕਰੋੜ ਰੁਪਏ ਦੇ ਨੁਕਸਾਨ ਦਾ ਦੋਸ਼ ਲੱਗਾ ਹੈ। ਦੱਸਿਆ ਜਾ ਰਿਹਾ ਹੈ ਕਿ ਪ੍ਰਕਾਸ਼ ਰਾਜ ਕਰੂ ਮੈਂਬਰਾਂ ਨੂੰ ਦੱਸੇ ਬਿਨਾਂ ਸੈੱਟ ਤੋਂ ਚਲੇ ਗਏ ਸਨ। ਇਸ ਘਟਨਾ ਤੋਂ ਬਾਅਦ ਫਿਲਮ ਨਿਰਮਾਤਾ ਵਿਨੋਦ ਨੇ ਇੱਕ ਪੋਸਟ ਸ਼ੇਅਰ ਕਰਕੇ ਅਦਾਕਾਰਾ ਤੇ ਇਹ ਵੱਡਾ ਦੋਸ਼ ਲਗਾਇਆ। ਦਰਅਸਲ ਪ੍ਰਕਾਸ਼ ਰਾਜ ਨੇ ਹਾਲ ਹੀ ਦੇ ਵਿੱਚ ਪੰਜ ਅਕਤੂਬਰ ਨੂੰ ਉਪਨਿਧੀ ਅਤੇ ਉਹਨਾਂ ਦੇ ਪਿਤਾ ਤਾਮਿਲਨਾਡੂ ਦੇ ਮੁੱਖ ਮੰਤਰੀ ਐਮ ਕੇ ਸਟਾਲਿਨ ਦੇ ਨਾਲ ਇੱਕ ਤਸਵੀਰ ਪੋਸਟ ਕੀਤੀ ਸੀ, ਜਿਸ ਦੀ ਕੈਪਸ਼ਨ ਦੇ ਵਿੱਚ ਉਹਨਾਂ ਨੇ ਲਿਖਿਆ ਸੀ ਕਿ ਉਪ ਮੁੱਖ ਉਪ ਮੁੱਖ ਮੰਤਰੀ ਦੇ ਨਾਲ ਜਸਟ ਐਜ਼ ਕਿੰਗ। ਉਪਨਿਧੀ ਨੂੰ ਹਾਲ ਹੀ ਦੇ ਵਿੱਚ ਉਪ ਮੁੱਖ ਮੰਤਰੀ ਨਿਯੁਕਤ ਕਰ ਦਿੱਤਾ ਗਿਆ ਸੀ ਅਤੇ ਅਜਿਹਾ ਲੱਗਦਾ ਹੈ ਕਿ ਪ੍ਰਕਾਸ਼ ਇਸ ਅਹੁਦੇ ਤੋਂ ਬਹੁਤ ਖੁਸ਼ ਹਨ। ਅਤੇ ਇਸ ਪੋਸਟ ਤੋਂ ਬਾਅਦ ਨਿਰਮਾਤਾ ਵਿਨੋਦ ਨੇ ਆਪਣੇ ਐਕਸ ਤੇ ਇਹ ਪੋਸਟ ਸ਼ੇਅਰ ਕੀਤੀ ਅਤੇ ਇਸ ਦੇ ਨਾਲ ਹੀ ਉਹਨਾਂ ਨੇ ਪ੍ਰਕਾਸ਼ ਅਤੇ ਗੈਰ ਪ੍ਰੋਫੈਸ਼ਨਲ ਹੋਣ ਦਾ ਦੋਸ਼ ਲਗਾਇਆ। ਹਾਲਾਂਕਿ ਉਹਨਾਂ ਨੇ ਇਹ ਨਹੀਂ ਦੱਸਿਆ ਕਿ ਇਹ ਉਹ ਕਿਸ ਫਿਲਮ ਦੀ ਸ਼ੂਟਿੰਗ ਕਰ ਰਹੇ ਸੀ। ਉਹਨਾਂ ਨੇ ਇਹ ਲਿਖਿਆ ਕਿ ਤੁਹਾਡੇ ਨਾਲ ਤਿੰਨ ਬੈਠੀਆਂ ਹੋਰ ਸ਼ਖਸੀਅਤਾਂ ਨੇ ਚੋਣਾਂ ਜਿੱਤੀਆਂ ਨੇ, ਪਰ ਤੁਸੀਂ ਜਮਾਂ ਹੀ ਗਵਾ ਦਿੱਤੀ ਹੈ, ਇਹ ਫਰਕ ਹੈ। ਤੇ ਤੁਸੀਂ ਬਿਨਾਂ ਦੱਸੇ ਹੀ ਕਾਫਲੇ ਤੋਂ ਗਾਇਬ ਹੋ ਕੇ ਮੇਰੇ ਸ਼ੂਟਿੰਗ ਸੈੱਟ ਤੇ ਇੱਕ ਕਰੋੜ ਰੁਪਏ ਦਾ ਨੁਕਸਾਨ ਤੁਸੀਂ ਪਹੁੰਚਾਇਆ। ਕਾਰਨ ਕੀ ਸੀ? ਬਸ ਪੁੱਛਣਾ। ਤੁਸੀਂ ਕਿਹਾ ਸੀ ਕਿ ਤੁਸੀਂ ਮੈਨੂੰ ਕਾਲ ਕਰੋਗੇ, ਪਰ ਤੁਸੀਂ ਮੈਨੂੰ ਕਾਲ ਨਹੀਂ ਕੀਤਾ। ਵਿਨੋਦ ਨੇ ਇੱਕ ਹੋਰ ਟਵੀਟ ਕਰਦੇ ਹੋਏ ਲਿਖਿਆ ਹੈ ਕਿ ਇਹ ਘਟਨਾ ਤੀਹ ਸਤੰਬਰ ਦੋ ਹਜ਼ਾਰ ਚੌਵੀ ਦੀ ਹੈ। ਸਾਰੀ ਕਾਸਟ ਅਤੇ ਕਰੂ ਮੈਂਬਰ ਹੈਰਾਨ ਸਨ। ਲਗਭਗ ਹਜ਼ਾਰ ਜੂਨੀਅਰ ਕਲਾਕਾਰ ਇਸ ਇਹ ਉਸ ਲਈ ਚਾਰ ਦਿਨਾਂ ਦਾ ਜਿਹੜਾ ਸਮਾਂ ਸੀ ਅਤੇ ਕਿਸੇ ਹੋਰ ਪ੍ਰੋਡਕਸ਼ਨ ਤੋਂ ਫੋਨ ਆਉਣ ਤੇ ਉਹ ਕਾਫਲਾ ਛੱਡ ਕੇ ਚਲਾ ਗਿਆ ਅਤੇ ਸਾਨੂੰ ਸ਼ਡਿਊਲ ਰੋਕਣਾ ਪਿਆ। ਇਸ ਕਾਰਨ ਵੀ ਸਾਨੂੰ ਕਾਫੀ ਨੁਕਸਾਨ ਝੱਲਣਾ ਪਿਆ। ਵਰਕ ਫਰੰਟ ਦੀ ਗੱਲ ਕਰੀਏ ਤਾਂ ਹਾਲ ਹੀ ਦੇ ਵਿੱਚ ਉਹ junior N T R star film Devara part one ਦੇ ਵਿੱਚ ਨਜ਼ਰ ਆਏ ਸਨ ਅਤੇ ਜਲਦ ਹੀ ਅੱਲੂ ਅਰਜਨ ਸਟਾਰ ਫਿਲਮ ਪੁਸ਼ਪਾ ਟੂ ਦੇ ਦੀ ਰੂਲ ਅਤੇ ਰਾਮ ਚਰਨ ਦੀ ਫਿਲਮ ਗੇਮ ਚੇਂਜਰ ਦੇ ਵਿੱਚ ਨਜ਼ਰ ਆਉਣਗੇ।